ਇੱਕ
ਗੁਪਤਾ ਜੀ, ਇਹ ਸੂਟ ਕਿਹੜਾ ਜੀ ਨਾਮ?
ਇਹ ਭਾਜੀ ਮੋਸਟ ਵਾਇਰਲ ਹੈ ਇਸ ਵੇਲੇ ਸੂਟ, ਰਾਜਾ ਰਾਣੀ।
ਇਹ ਰਾਜਾ ਰਾਣੀ।
ਹਾਂਜੀ, ਪਿਓਰ ਕਰੇਪ, ਮਸ਼ੀਨ ਕਰੇਪ ਤੇ ਆਏਗਾ ਤੇ ਇਹ ਵੀ ਆਪਾਂ ਪ੍ਰੋਵਾਈਡ ਕਰਾਵਾਂਗੇ ਆਪਣੇ ਗਾਹਕਾਂ ਨੂੰ ਵਧੀਆ ਰੇਂਜ ਤੇ। ਇੱਕ ਬ੍ਰਾਈਡਲ ਇੱਕ ਬ੍ਰਾਈਡਲ ਸੂਟ ਹੈਗਾ ਜੀ, ਬਹੁਤ ਸੋਹਣਾ ਅੰਬੀ ਡਿਜ਼ਾਈਨ ਜੀ।
ਬੜੀ ਵਧੀਆ ਕਢਾਈ ਕੀਤੀ ਹੋਈ ਹੈ ਜੀ। ਅੰਬੀ ਡਿਜ਼ਾਈਨ।
ਹਾਂਜੀ, ਇਹ ਵੀ ਇਹ ਵੀ ਪਿਓਰ ਡਿਸ਼ੀਨ ਕਰੇਪ ਦੇ ਉੱਤੇ ਔਰ ਓਰੀਜਨਲ ਸੂਟ ਹੈਗਾ ਔਰ ਹਰ ਇੱਕ ਚੀਜ਼ ਇਹਦੇ ਵਿੱਚ ਬਹੁਤ ਵਧੀਆ ਬਣੀ ਹੋਈ ਹੈ ਔਰ ਮੋਸਟ ਵਾਇਰਲ ਹੈ ਇਸ ਵੇਲੇ।
ਜੀ ਜੀ।
ਇਹ ਭਾਜੀ ਬਿਲਕੁਲ ਬ੍ਰਾਂਡ ਨਿਊ ਚੀਜ਼ ਆਈ ਹੈ ਇਸ ਵੇਲੇ ਦੀ, ਹੌਟ ਕੇਕ ਆਈਟਮ ਹੈ। ਔਰ ਇਹਦਾ ਜਿੱਦਾਂ ਅੱਜਕੱਲ ਕੁੜੀਆਂ ਮੰਗ ਨਹੀਂ ਰਹੀਆਂ ਕਿ ਘੇਰਾ ਪੂਰਾ ਐਨ ਗੋਲ ਬਾਉਲ ਬਣਦੀ ਹੋਵੇ, ਪੂਰਾ ਇਹਦਾ ਘੇਰਾ ਆਏਗਾ। ਦੋ ਲਹਿੰਗੇ ਜੋੜ ਕੇ ਇੱਕ ਲਹਿੰਗਾ ਬਣਾਇਆ ਗਿਆ ਜੀ ਇਹਦਾ।
ਆ ਜੀ ਹਰਿਆਣਾ ਦਾ ਬੱਸ ਸਟੈਂਡ ਆ ਜੀ। ਆਜੋ, ਤੁਹਾਨੂੰ Gupta Bridal Store ਦੀ ਲੋਕੇਸ਼ਨ ਦਿਖਾਲਦੇ ਆ ਕਿੱਥੇ ਆ।
ਇਹ ਮੇਨ ਰੋਡ ਤੇ ਤੁਸੀਂ ਚੱਲ ਜਾਣਾ ਹੈ ਜੀ। ਇਹ ਜੀ ਆ ਗਿਆ ਪਾਸੀ ਦੀ ਦੁਕਾਨ ਤੇ ਇਹ ਆ ਗਿਆ ਜੀ ਪੀਐਨਬੀ ਬੈਂਕ, ਤੇ ਇੱਥੋਂ ਤੁਸੀਂ ਲੈਫਟ ਹੋ ਜਾਣਾ ਵਿੱਚ ਮੇਨ ਬਾਜ਼ਾਰ ਤੋਂ, ਤੇ ਅੱਗੇ ਆਣਾ ਹੈ ਤੁਹਾਨੂੰ ਟੀ ਪੁਆਇੰਟ, ਅੱਗੇ ਆਣਾ ਜੀ ਡਾਕਟਰ ਸੁਦੇਸ਼। ਆ ਟੀ ਪੁਆਇੰਟ ਆ ਗਿਆ ਜੀ ਡਾਕਟਰ ਸੁਦੇਸ਼ ਦਾ। ਆਹ ਲੈਫਟ ਹੋ ਜਾਣਾ ਇੱਥੋਂ ਜੀ, ਤੇ ਆ ਅਸੀਂ ਹੁਣ ਪਹੁੰਚ ਗਏ ਹਾਂ Gupta Bridal Store ਤੇ। ਆਜੋ ਤੁਹਾਨੂੰ ਦਿਖਾਲਦੇ ਹਾਂ Gupta Bridal Store.
ਦੋਸਤੋ ਨਮਸਕਾਰ, ਅੱਜ ਅਸੀਂ ਆਏ ਹਾਂ hariana Gupta Bridal Store, ਜੋ ਕਿ ਇੱਥੇ ਤੁਹਾਨੂੰ ਅਲੱਗ-ਅਲੱਗ ਕਲੈਕਸ਼ਨ ਦੀਆਂ ਚੀਜ਼ਾਂ ਤੁਹਾਨੂੰ ਦਿਖਾਲਦੇ ਅੰਦਰ।
ਇਹ ਮਸਲਿਨ ਦਾ ਸੂਟ ਹੈ ਸਰ। ਇਹ ਇਹਦੇ ਨਾਲ ਬਨਾਰਸੀ ਪੂਰਾ ਦੁਪੱਟਾ ਹੈ ਆਲ ਓਵਰ ਔਰ ਗਰਲਿਸ਼ ਆਈਟਮ ਹੈ ਬਿਲਕੁਲ। ਔਰ ਜਿਸ ਦਾ ਮਾਰਕੀਟ ਪ੍ਰਾਈਸ ਮੇਬੀ ਕੋਈ ਅੱਠ ਸੌ, ਨੌ ਸੌ, ਹਜ਼ਾਰ ਦੀ ਰੇਂਜ ਚ ਵੇਚਦੇ ਆ ਔਰ ਅਸੀਂ ਫਲੈਟ ਰੇਟ ਇਹਦਾ ਸਾਢੇ ਪੰਜ ਸੌ ਰੁਪਇਆ ਸੇਲ ਦੇ ਵਿੱਚ ਦਵਾਂਗੇ। ਔਰ ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨਿੰਗ ਜਿੱਦਾਂ ਔਰਗੈਂਜਾ ਚ, ਵਿਸਕੋਸ ਜਿਮੀ ਚੂ ਕੱਪੜੇ ਤੇ, ਵਿਸਕੋਸ ਔਰਗੈਂਜਾ ਕੱਪੜੇ ਤੇ ਨਾਲ ਵਿਦ ਦੁਪੱਟਾ, ਮਤਲਬ ਕਿ ਹਰ ਇੱਕ ਚੀਜ਼ ਵਧੀਆ ਹੋਏਗੀ। ਔਰ ਇਹਦੇ ਵਿੱਚ ਜਿਸ ਤਰ੍ਹਾਂ ਵਿਚਿੱਤਰਾ ਕੱਪੜੇ ਤੇ ਵਿਚਿੱਤਰਾ ਸਿਲਕ ਹੈ ਕੱਪੜਾ, ਨਾਲ ਦੁਪੱਟਾ ਹੈਵੀ।
ਕੀ ਪ੍ਰਾਈਸ ਹੈ ਸਰ ਸਾਰੇ?
ਇਹ ਸਭ ਤੁਹਾਨੂੰ ਸੇਲ ਦੇ ਵਿੱਚ ਪ੍ਰੋਵਾਈਡ ਕਰਾਵਾਂਗੇ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦੀ ਰੇਂਜ ਦੇ ਵਿੱਚ।
ਲੋ ਜੀ, ਇਹ ਜਿੰਨੀ ਵੀ ਤੁਸੀਂ ਵੈਰਾਈਟੀ ਦੇਖ ਰਹੇ ਹੋ, ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦੇ ਵਿੱਚ ਤੁਹਾਨੂੰ ਇਹ ਸਾਰੀ ਆਲ ਓਵਰ ਜੀ ਆਈਟਮਸ ਮਿਲ ਜਾਏਗੀ।
ਹਾਂਜੀ ਹਾਂਜੀ ਨਾਰਮਲ ਰੇਂਜ 'ਚ ਮਾਰਵਾੜੀ, ਠੀਕ ਹੈ ਨਾ ਜੀ। ਔਰ ਹਰ ਇੱਕ ਚੀਜ਼ ਓਕੇ ਆਏਗੀ ਇਹਦੇ ਵਿੱਚ, ਠੀਕ ਹੈ ਨਾ। ਔਰ ਕਿਸੇ ਲਹਿੰਗੇ 'ਚ ਇਹ ਸਾਰੇ ਓਰੀਜਨਲ ਵਰਜਨ ਹੈ, ਇਹਨਾਂ ਦੇ ਕਾਪੀਆਂ ਵੀ ਆਉਂਦੀਆਂ ਸਾਰੀਆਂ। ਇਹ ਸਾਰੇ ਵਧੀਆ ਸਾਰੇ ਵਰਕ ਹੈਗੇ ਆ ਜੀ। ਔਰ ਇਸ ਚ ਬ੍ਰਾਈਡਲ ਚ ਰੈੱਡ ਕਨਸੈਪਟ ਚ ਮੋਰ ਦੇ ਵਿੱਚ ਕਾਫੀ ਚੀਜ਼।
ਬਹੁਤ ਓਕੇ ਆਏਗੀ। ਠੀਕ ਹੈ ਜੀ, ਬਹੁਤ ਸੋਹਣਾ ਲਹਿੰਗਾ ਇਹ ਵੀ ਤਿਆਰ ਹੋਏਗਾ ਕੈਨਟ ਤੇ।
ਸਾਡੀ ਦੁਕਾਨ ਦਾ ਬੈਸਟ ਲਹਿੰਗਾ ਰਸਟ ਕਲਰ ਭਾਜੀ ਬਹੁਤ ਚੱਲਦਾ।
ਲੇਟੈਸਟ ਡਿਜ਼ਾਈਨ ਹੈ ਜੀ। ਲਹਿੰਗੇ ਸਾਰੇ ਟ੍ਰੈਂਡਿੰਗ ਹੀ ਹੈ ਜੀ। ਇਹ ਤੁਹਾਨੂੰ
ਪੀਸ ਆਏਗਾ ਭਾਜੀ ਔਰ ਅੱਛੀ ਲੁੱਕ ਦੇ ਵਿੱਚ ਪੀਸ ਆਏਗਾ।
ਹਾਂ।
ਠੀਕ ਹੈ ਜੀ, ਮਹਾਰਾਜਾ ਸਟਾਈਲ ਆਏਗਾ ਬਿਲਕੁਲ। ਇਹ Sherwani ਆਏਗੀ ਨਾਲ, ਅੰਦਰ ਅੰਡਰ ਬਾਸਕਟ ਆਏਗੀ। ਠੀਕ ਹੈ ਜੀ, ਔਰ ਫਰੰਟ ਬੈਕ ਹਰ ਇੱਕ ਚੀਜ਼ ਇਹਦੇ ਚ ਸੋਹਣੀ ਆਏਗੀ। ਨਾਰਮਲ ਵੀ ਮਿਲ ਜਾਣਗੀਆਂ, ਡਿਜ਼ਾਈਨਰ ਵੀ ਮਿਲ ਜਾਣਗੇ। ਹੋਇਆ ਬਾਲੀਵੁੱਡ ਸਟਾਈਲ ਹੈਗਾ ਭਾਜੀ, ਕਲਰ ਵੀ ਅਲੱਗ, ਬਿਲਕੁਲ ਯੂਨੀਕ ਕਲਰ ਹੈਗਾ ਔਰ ਸੋਹਣੀ ਚੀਜ਼ ਹੈਗੀ ਭਾਜੀ। ਇਸ ਤੋਂ ਬਾਅਦ ਲੈਡ ਲੈਦਰ ਟੱਚ ਦੇ ਵਿੱਚ ਹੈਗਾ ਪੀਸ ਭਾਜੀ, ਲੈਦਰ ਵਰਕ ਹੈਗਾ। ਉਸ ਤੋਂ ਬਾਅਦ ਕੰਟਰਾਸਟ ਦੇ ਵਿੱਚ ਸੋਹਣਾ ਕੰਮ ਹੈਗਾ। ਇਸ ਤਰ੍ਹਾਂ ਹੀ ਜਾਂ ਰਿਸੈਪਸ਼ਨ ਪਾਰਟੀ ਲਈ ਮੰਗਦੇ ਆ। ਠੀਕ ਹੈ ਨਾ ਜੀ। ਉੱਪਰ ਬਾਸਕਟ ਹੋਏਗੀ, ਨੀਚੇ ਕੁੜਤਾ ਹੋਏਗਾ ਔਰ ਬੈਸਟ ਚੀਜ਼ ਹੈਗੀ ਹੈ ਭਾਜੀ।
ਬੋਲੋ, ਉੱਚੀ ਬੋਲੋ।
ਭਾਜੀ, ਇੱਕ ਆਹ ਹੈਗਾ ਕਾਟਨ ਦਾ, ਪਿਓਰ ਕਾਟਨ ਦਾ ਸੂਟ ਹੈਗਾ ਭਾਜੀ, ਸਟਿਚ ਹੈਗਾ ਪੂਰਾ, ਪਲਾਜ਼ੋ ਨਾਲ ਹੈਗਾ।
ਪ੍ਰਾਈਸ ਕੀ ਹੈ?
ਪ੍ਰਾਈਸ ਵੀ ਦਾ ਪ੍ਰਾਈਸ ਵੀ ਭਾਜੀ ਬਾਜ਼ਾਰ ਨਾਲੋਂ, ਮਾਰਕੀਟ ਨਾਲੋਂ ਬਹੁਤ ਘੱਟ ਹੋਏਗਾ ਆਪਣਾ। ਪ੍ਰਾਈਸ ਇਹਦਾ ਆਏਗਾ ਭਾਜੀ ਸਿਰਫ ਸਾਢੇ ਸੱਤ ਸੌ ਰੁਪਏ ਦਾ ਜੀ, ਔਰ ਮਾਰਕੀਟ 'ਚ ਹਜ਼ਾਰ ਬਾਰਾਂ ਸੌ ਰੁਪਏ ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ। ਠੀਕ ਹੈ ਨਾ ਜੀ। ਵਧੀਆ ਸੂਟ ਆਏਗਾ ਭਾਜੀ ਔਰ ਜਿਸ ਤਰ੍ਹਾਂ ਮਰਜ਼ੀ ਇਹਨੂੰ ਤੁਸੀਂ ਚਲਾਓ। ਮਸਲਿਨ ਦੇ ਉੱਤੇ ਆ, ਪਾਰਟੀ ਵੇਅਰ ਆਈਟਮ ਹੈ। ਔਰ ਅਣਸੀਤਾ ਸੂਟ ਹੀ ਲੈਣਾ ਹੋਵੇ ਤੇ ਬਾਰਾਂ ਤੇਰਾਂ ਸੌ ਰੁਪਏ ਦਾ ਸੂਟ ਇਹ ਅਣਸੀਤਾ ਹੀ ਆਉਂਦਾ।
ਤੁਹਾਨੂੰ ਸਟਿਚਿੰਗ ਕਰਕੇ ਤਿਆਰ ਕਰਕੇ ਕਿੰਨੇ ਦਾ ਜੀ?
ਇਹ ਤੁਹਾਨੂੰ ਸਟਿਚਿੰਗ ਕੀਤਾ ਹੋਇਆ ਸੂਟ ਤੁਹਾਨੂੰ ਬਾਰਾਂ ਸੌ ਰੁਪਏ ਦਾ ਮੈਂ ਅਵੇਲੇਬਲ ਕਰਾ ਦਾਂ ਅਵੇਲੇਬਲ ਕਰਾ ਦਾਂਗਾ ਔਰ ਵਧੀਆ ਚੀਜ਼ ਹੈਗੀ ਭਾਜੀ।
ਬਾਰਾਂ ਸੌ ਰੁਪਏ ਦੇ ਵਿੱਚ ਹੀ ਤੁਹਾਨੂੰ ਅਵੇਲੇਬਲ ਮਿਲੇਗਾ ਜੀ।
ਰਾਧਾ ਰਾਣੀ 'ਚ ਤੁਹਾਨੂੰ ਸੂਟ ਦਿਖਾਇਆ ਵੀ ਚੀਜ਼ ਬਹੁਤ ਓਕੇ ਹੈਗੀ ਭਾਜੀ।
ਹਾਂ, ਇਹ ਕਿਹੜਾ ਸਟਾਈਲ ਹੈ ਜੀ?
ਇਹ ਵੀ ਰਾਜਾ ਰਾਣੀ ਸਟਾਈਲ ਹੀ ਆ ਭਾਜੀ, ਬਿਲਕੁਲ ਬਨਾਰਸੀ ਬੇਸ ਦੇ ਉੱਤੇ ਆ, ਪਿਓਰ ਖੀਮ ਖਾਮ ਕੱਪੜੇ ਦੇ ਉੱਤੇ ਹੈਗਾ, ਰੈਡੀਮੇਡ ਦੇ ਵਿੱਚ ਵਿਦ ਸਟਿਚ ਹੈ ਜੀ ਔਰ ਦੁਪੱਟਾ ਨਾਲ।
ਇਹ ਜੀ ਰਾਜਾ ਰਾਣੀ, ਰਾਜਾ ਰਾਣੀ ਸਟਾਈਲ ਦਾ ਜੀ, ਸਟਿਚਿੰਗ ਵਿਦ ਸਟਿਚਿੰਗ ਸੂਟ ਹੈ ਜੀ, ਵਿਦ ਸਟਿਚ ਸੂਟ ਹੈ ਜੀ, ਦੁਪੱਟਾ ਨਾਲ।
ਇਹ ਵੀ ਤੁਹਾਨੂੰ ਮੈਂ ਅਵੇਲੇਬਲ ਸੋਲਾਂ ਸੌ ਰੁਪਏ ਚ ਕਰਾ ਦਾਂਗਾ ਭਾਜੀ। ਇਸ ਤਰ੍ਹਾਂ ਦੀ ਰੇਂਜ ਦੇ ਵਿੱਚ ਅਵੇਲੇਬਲ ਹੋ ਜਾਏਗੀ ਭਾਜੀ।
ਫਰਸ਼ੀ ਸਲਵਾਰ ਨਾਲ ਭਾਜੀ, ਇਹਦੀ ਸਵਾਈ ਹੀ ਮੇਰੇ ਹਿਸਾਬ ਨਾਲ ਘੱਟੋ ਘੱਟ ਨਹੀਂ ਲਾਈਨਿੰਗ ਵਾਲੇ ਸੂਟ ਦੀ ਅੱਠ ਸੌ ਨੌ ਸੌ ਰੁਪਏ ਸਿਲਾਈ ਹੈ, ਔਰ ਤੁਹਾਨੂੰ ਇਹ ਸੀਤਾ ਸਲਾਇਆ ਸੂਟ ਮੈਂ ਤੁਹਾਨੂੰ ਅਵੇਲੇਬਲ ਗਿਆਰਾਂ ਸੌ ਰੁਪਏ ਚ ਕਰਾ ਦਾਂਗਾ ਭਾਜੀ।
ਫਰਸ਼ੀ ਅੱਜ ਕੱਲ੍ਹ ਡਿਮਾਂਡ ਗਿਆਰਾਂ ਸੌ ਰੁਪਏ।
ਹਾਂਜੀ, ਔਰ ਚੀਜ਼ ਵੀ ਓਕੇ ਹੋਏਗੀ ਭਾਜੀ, ਜਿਸ ਤਰ੍ਹਾਂ ਮਰਜ਼ੀ ਇਹਨੂੰ ਤੁਸੀਂ ਪਾਰਟੀ ਵੇਅਰ ਵਰਤਾ ਰਿਹਾ ਅੱਗੇ ਭਾਜੀ, ਔਰ ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਔਰ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੋਏਗੀ। ਕਲਰ ਇਹਦੇ 'ਚ ਹਰ ਇੱਕ 'ਚ ਤਿੰਨ ਤਿੰਨ ਚਾਰ ਚਾਰ ਮਿਲ ਜਾਣਗੇ। ਇਹਦੀ ਵੀ ਕੋਸਟ ਭਾਜੀ ਹੈਂਡ ਵਰਕ ਦਾ ਆਏਗਾ ਭਾਜੀ, ਇਹ ਵੀ ਤੁਹਾਨੂੰ ਬਹੁਤ
ਟੋਟਲੀ ਹੈਂਡ ਵਰਕ ਆ ਜੀ ਇਹ।
ਇਹਨੂੰ ਜਾਫਾ ਵੀ ਕਹਿ ਦਿੰਦੇ ਕਈ, ਡਿਵਾਈਡਰ ਕਹਿ ਦਿੰਦੇ।
ਜਾਫਾ ਸਟਾਈਲ ਦੇ ਵਿੱਚ ਟੋਟਲੀ ਹੈਂਡ ਵਰਕਿੰਗ ਹੋਈ ਹੋਈ ਹੈ ਤੇ
ਠੀਕ ਹੈ ਜੀ। ਤੇ ਇਹ ਵੀ ਸੂਟ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਪ੍ਰੋਵਾਈਡ ਕਰਾਵਾਂਗਾ, ਓਨਲੀ ਪੰਦਰਾਂ ਸੌ ਰੁਪਏ, ਪੰਦਰਾਂ ਸੌ ਰੁਪਏ 'ਚ ਸਿਰਫ ਕਰਾ ਦਾਂ, ਇਹ ਵੀ ਪ੍ਰੋਵਾਈਡ ਕਰਾ ਦਾਂ।
ਬਿਲਕੁਲ ਘੱਟ ਰੇਟ ਤੇ ਮਿਲੂਗਾ ਜੀ। ਪੰਦਰਾਂ ਸੌ ਰੁਪਏ ਦੇ ਵਿੱਚ ਹੈ ਜੀ ਸੂਟ ਇਹ। ਹੈਂਡ ਵਰਕਿੰਗ ਹੋਈ ਹੋਈ ਹੈ ਸਾਰੀ, ਦੇਖ ਲਓ ਤੁਸੀਂ।
ਹਾਂਜੀ,
ਤੇ ਪੰਦਰਾਂ ਸੌ ਰੁਪਏ ਦੇ ਵਿੱਚ ਹੈ ਜੀ ਸਟਿਚ, ਵਿਦ ਸਟਿਚ ਹੈ ਜੀ।
ਹਾਂ, ਸਟਿਚ ਸੂਟ ਪੂਰਾ, ਤੁਸੀਂ ਜਾਂਦੇ ਪਾਰਟੀ ਦੇ ਕਿਤੇ ਵੀ ਜਾ ਸਕਦੇ ਹੋ ਪਾਰਟੀ। ਕ੍ਰਾਸ ਔਰਗੰਜ਼ਾ ਦੇ ਉੱਤੇ ਹੈ ਭਾਜੀ, ਔਰ ਹਰ ਇੱਕ ਚੀਜ਼ ਇਹਦੇ 'ਚ ਓਕੇ ਹੋਏਗੀ ਭਾਜੀ ਸੂਟ ਦੇ ਵਿੱਚ। ਨਾਲ ਦੁਪੱਟਾ ਵੀ ਫੈਂਸੀ ਵਰਕ ਵਾਲਾ ਜੀ, ਹਾਈਲਾਈਟ ਕੀਤਾ ਹੋਇਆ ਕੰਮ ਸਾਰਾ। ਇਹ ਵੀ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਪ੍ਰੋਵਾਈਡ, ਪਿਓਰ ਚਨੌਨ ਦੇ ਉੱਤੇ ਭਾਜੀ, ਔਰ ਹਰ ਇੱਕ ਚੀਜ਼ ਕੰਪਲੀਟ ਹੋਏਗਾ ਸੂਟ ਦੇ ਵਿੱਚ। ਜੋ ਵੀ ਬਿਲਕੁਲ ਨਵੇਂ ਕੰਸੈਪਟ ਜੋ ਵੀ ਹੈ ਉਹ ਸਾਰੇ ਤੁਹਾਨੂੰ ਪ੍ਰੋਵਾਈਡ ਕਰਾਏ ਜਾਣ। ਔਰ ਨਮਸਕਾਰ ਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਵਾਲਿਆਂ ਨੂੰ। ਔਰ ਮੈਂ ਪਿਛਲੇ ਵੀਹ ਕੁ ਸਾਲ ਤੋਂ ਇੱਥੇ ਕੰਮ ਕਰਦਾ ਆ ਰਿਹਾ ਕੱਪੜੇ ਦਾ, ਤੇ ਇੱਕ ਲਹਿੰਗਾ ਸਟੋਰ ਹੈਗਾ ਮੇਰਾ ਬਹੁਤ ਵਧੀਆ, ਜਿੱਥੇ ਆਪਾਂ ਹਰ ਇੱਕ ਚੀਜ਼ ਦੂਲ੍ਹਾ ਦੁਲਹਨ ਨੂੰ ਤਿਆਰ ਕਰੀਦਾ ਔਰ ਉਹਦੇ ਸੁਪਨਿਆਂ ਦੇ ਜਿਹੜੇ ਡ੍ਰੀਮਸ ਦੇ ਉਹਦੇ ਹੁੰਦੇ ਆ, ਉਹਨਾਂ ਨੂੰ ਪੂਰਾ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰੀਦੀ ਆ, ਔਰ ਵਧੀਆ ਢੰਗ ਨਾਲ ਉਹਨਾਂ ਨੂੰ ਤਿਆਰ ਕਰਕੇ ਉਹਨਾਂ ਨੂੰ ਵਧੀਆ ਡਰੈਸਅਪ ਦੇਈਦੀ ਹੈ। ਔਰ ਇਹਦੇ ਵਿੱਚ ਇੱਕ ਆਪਣਾ ਵਧੀਆ ਉਪਰਾਲਾ ਕੀਤਾ, ਇੱਕ ਵੱਡਾ ਸਟੋਰ ਖੋਲ੍ਹਿਆ, ਔਰ ਇੱਥੇ ਹਰ ਇੱਕ ਚੀਜ਼ ਬ੍ਰਾਈਡਲ ਦੇ ਅਗੇਂਸਟ ਤੁਹਾਨੂੰ, ਜਿਸ ਤਰ੍ਹਾਂ bridal lehenga, bridal gown, cider lehenga, bridal suits ਔਰ Sherwani, ਜਾਗੋ, ਬ੍ਰਾਈਡਲ ਜੁਐਲਰੀ, ਹਰ ਇੱਕ ਚੀਜ਼ ਮਿਲੇਗੀ ਔਰ ਬਹੁਤ ਰੀਜ਼ਨੇਬਲ ਪ੍ਰਾਈਸ 'ਤੇ ਮਿਲੇਗੀ, ਔਰ ਤੁਸੀਂ ਰੈਂਟ 'ਤੇ ਵੀ ਇਸ ਚੀਜ਼ ਨੂੰ ਪ੍ਰੋਵਾਈਡ ਕਰ ਸਕਦੇ ਹੋ।
ਯਾਨੀ ਕਿ ਦੂਲ੍ਹਾ ਔਰ ਦੁਲਹਨ ਦਾ ਹਰ ਇੱਕ ਤੁਹਾਡੇ ਕੋਲ।
ਹਰ ਇੱਕ ਤਰ੍ਹਾਂ ਦਾ ਜੋ ਵੀ ਹੈ।
ਦਾ ਇਸ਼ੂ ਪੈਂਦਾ ਪਿਆ ਸੀ, ਲਾਸਟ ਡੇਟ ਜਾ ਕੇ ਅਸੀਂ ਵੀ ਅੱਜ ਆ ਗਏ। ਇਹ ਕੰਮ ਪਤਾ ਕੀਤਾ ਤਿੰਨ ਚਾਰ ਜਗ੍ਹਾ ਤੋਂ ਨਹੀਂ ਗੱਲ ਬਣੀ। ਤੁਸੀਂ ਪਤਾ ਕੀ ਫੋਨ ਰੱਖੋ, ਲੈਣਾ ਇਹੀ ਹੈ, ਫਾਈਨਲ ਹੈ।
ਨਹੀਂ, ਏਦਾਂ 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 ਨਹੀਂ।
ਇਹ ਆਉਣ ਦਾ ਤਾਂ ਸਵਾਲ ਹੀ ਨਹੀਂ ਨਾ।
ਮੈਂ ਦੇਖੋ ਆ ਤੁਹਾਡੇ ਸਾਹਮਣੇ ਹੈਗਾ, ਤਾਂ ਪੰਦਰਾਂ ਹਜ਼ਾਰ ਨੂੰ ਕੀਤਾ ਤੀਹ ਨਵੰਬਰ।
ਇੰਨਾ ਟਾਈਮ ਲਾਇਆ ਅੰਕਲ ਲੈਣ ਵਾਸਤੇ ਘਰ।
ਆ ਦੇਖੋ, ਤੀਹ ਨਵੰਬਰ ਦਾ ਬੁੱਕ ਕੀਤਾ ਪੰਦਰਾਂ ਹਜ਼ਾਰ ਰੁਪਏ ਦਾ, ਠੀਕ ਹੈ ਨਾ? ਤੀਹ ਨਵੰਬਰ ਦਾ ਪੰਜ ਹਜ਼ਾਰ ਲਿਆ।